Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਕੈਨੇਡਾ ਦੇ Immigration ਮਿਨਿਸਟਰ ਦਾ ਬਿਆਨ, ਕਿਹਾ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟਣ ਤੋਂ ਬਾਅਦ ਫਾਈਨੈਂਸ਼ੀਅਲ ਦਿੱਕਤਾਂ ਨਾਲ ਜੂਝ ਰਹੀਆਂ ਯੂਨੀਵਰਸਿਟੀ ਕਾਲਜਸ ਨੂੰ ਸਹਾਇਤਾ ਲਈ ਪ੍ਰੋਵਿੰਸ਼ੀਅਲ ਸਰਕਾਰ ਤੱਕ ਬਣਾਉਣੀ ਚਾਹੀਦੀ ਹੈ ਪਹੁੰਚ। ਕੰਜ਼ਰਵੇਟਿਵ ਪਾਰਟੀ ਦੀ ਕਨਵੈਨਸ਼ਨ ਜਾਰੀ। ਫੰਡ ਰੇਜ਼ਿੰਗ ਮਾਮਲੇ ਦੇ ਵਿੱਚ ਕੰਜ਼ਰਵੇਟਿਵ ਮੋਹਰੀ, ਲਿਬਰਲ ਦੂਜੇ ਨੰਬਰ ਤੇ ਅਤੇ ਐਨਡੀਪੀ ਤੀਜੇ ਨੰਬਰ ਤੇ ਰਹੀ। ਇਲੈਕਸ਼ਨ ਕੈਨੇਡਾ ਨੇ ਨੰਬਰ ਕੀਤੇ ਜਾਰੀ। ਐਕਸਟੋਰਸ਼ਨ ਨੂੰ ਸਲੋ ਮੂਵਮੈਂਟ ਦੇ ਵਿੱਚ ਟੈਰਰ ਅਟੈਕ, ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸਖਤ ਕਦਮ ਚੁੱਕਣ ਅਤੇ ਕਾਨੂੰਨਾਂ 'ਚ ਤਬਦੀਲੀ ਦੀ ਕੀਤੀ ਮੰਗ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੀ ਫੈਡਰਲ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਦੌਰਾਨ Immigration ਸਿਸਟਮ ਨੂੰ ਲੈ ਕੇ ਕਾਫੀ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਦੇ ਨੰਬਰ ਵੀ ਘਟਾਏ ਗਏ ਨੇ ਤੇ ਨਾਲੋਂ ਨਾਲ ਟੈਂਪਰੇਰੀ ਰੈਜ਼ੀਡੈਂਸ ਦੀ ਗਿਣਤੀ ਨੂੰ ਸਰਕਾਰ ਘੱਟ ਕਰਨਾ ਚਾਹੁੰਦੀ ਹੈ ਅਤੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਉੱਪਰ ਕੈਪ ਲਗਾ ਕੇ ਇਸ ਨੂੰ ਅੱਧੇ ਤੋਂ ਵੀ ਥੱਲੇ ਲਿਆਂਦਾ ਗਿਆ। ਇਸ ਤੋਂ ਬਾਅਦ ਕੈਨੇਡਾ ਦੇ ਐਜੂਕੇਸ਼ਨ ਇੰਸਟੀਚਿਊਟਸ ਫਾਈਨੈਂਸ਼ੀਅਲ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ, ਭਾਵ ਕਿ ਇੰਟਰਨੈਸ਼ਨਲ ਸਟੂਡੈਂਟਸ ਮੋਟੀਆਂ ਫੀਸਾਂ ਤਾਰਦੇ ਸਨ, ਪਰ ਜਦੋਂ ਉਹਨਾਂ ਦੀ ਗਿਣਤੀ ਘਟੀ ਹੈ ਤਾਂ ਇਸ ਨਾਲ ਆਰਥਿਕ ਤੌਰ ਤੇ ਦਿੱਕਤਾਂ ਖੜ੍ਹੀਆਂ ਹੋਈਆਂ ਨੇ, ਜਿਸ ਕਾਰਨ ਲੇ ਆਫਸ ਕੀਤੀ ਜਾ ਰਹੀ ਹੈ ਤੇ ਕੁਝ ਕੈਂਪਸ ਸੇਲ ਕਰਨ ਦੀਆਂ ਖਬਰਾਂ ਵੀ ਚਰਚਾ ਦੇ ਵਿੱਚ ਰਹੀਆਂ ਸਨ। ਪਰ ਇਸ ਦੌਰਾਨ ਕੈਨੇਡਾ ਦੇ Immigration ਮਿਨਿਸਟਰ ਦਾ ਕਹਿਣਾ ਹੈ ਕਿ ਇੰਟਰਨੈਸ਼ਨਲ ਸਟੂਡੈਂਟ ਪ੍ਰੋਗਰਾਮ 'ਚ ਫੈਡਰਲ ਕਟੌਤੀਆਂ ਤੋਂ ਬਾਅਦ ਬੁੱਕਸ ਬੈਲੈਂਸ ਕਰਨ ਲਈ ਸੰਘਰਸ਼ ਕਰ ਰਹੀਆਂ ਯੂਨੀਵਰਸਿਟੀਆਂ ਅਤੇ ਕਾਲਜਾਂ ਨੂੰ ਫਾਈਨੈਂਸ਼ੀਅਲ ਸਹਾਇਤਾ ਲਈ ਪ੍ਰੋਵਿੰਸ਼ੀਅਲ ਸਰਕਾਰਾਂ ਤੱਕ ਪਹੁੰਚ ਬਣਾਉਣੀ ਚਾਹੀਦੀ ਹੈ। ਲੀਨਾ ਡਾਇਬ ਨੇ ਸ਼ੁੱਕਰਵਾਰ ਨੂੰ ਹੈਲੀਫੈਕਸ ਦੇ ਵਿੱਚ ਸੰਬੋਧਨ ਦੌਰਾਨ ਦੱਸਿਆ ਕਿ 2024 ਦੀ ਸ਼ੁਰੂਆਤ 'ਚ ਕੈਨੇਡਾ 'ਚ 10 ਲੱਖ ਤੋਂ ਵੱਧ ਇੰਟਰਨੈਸ਼ਨਲ ਸਟੂਡੈਂਟ ਸਨ ਅਤੇ ਨਵੰਬਰ 2025 ਤੱਕ ਇਹਨਾਂ ਦੀ ਗਿਣਤੀ ਘਟ ਕੇ 7 ਲੱਖ ਰਹਿ ਗਈ ਹੈ। ਉਹਨਾਂ ਕਿਹਾ ਕਿ ਕੋਵਿਡ ਪੈਂਡੈਮਿਕ ਤੋਂ ਬਾਅਦ ਨਵੇਂ ਆਉਣ ਵਾਲਿਆਂ ਦੀ ਗਿਣਤੀ, ਜਿਸ ਵਿੱਚ ਇੰਟਰਨੈਸ਼ਨਲ ਸਟੂਡੈਂਟ ਵੀ ਸ਼ਾਮਲ ਸਨ, ਉਹਨਾਂ ਨੇ ਹੈਲਥ ਕੇਅਰ, ਹਾਊਸਿੰਗ ਅਫੋਰਡੇਬਿਲਟੀ ਅਤੇ ਹੋਰ ਸਰਵਿਸਿਜ਼ ਦੇ ਉੱਪਰ ਅਨਸਸਟੇਨੇਬਲ ਪ੍ਰੈਸ਼ਰ ਪਾਇਆ, ਪਰ ਹੁਣ ਸਰਕਾਰ ਇਸ ਨੂੰ ਬੈਲੈਂਸ ਕਰ ਰਹੀ ਹੈ। ਦੇਸ਼ ਭਰ ਦੀਆਂ ਯੂਨੀਵਰਸਿਟੀਆਂ ਇੰਟਰਨੈਸ਼ਨਲ ਸਟੂਡੈਂਟਸ ਐਡਮਿਸ਼ਨਸ ਵਿੱਚ ਗਿਰਾਵਟ ਆਉਣ ਤੋਂ ਬਾਅਦ ਫਾਈਨੈਂਸ਼ੀਅਲ ਦਿੱਕਤਾਂ ਨਾਲ ਸੰਘਰਸ਼ ਕਰ ਰਹੀਆਂ ਨੇ, ਕਿਉਂਕਿ ਉਹ ਸਟੂਡੈਂਟ ਆਮ ਕੈਨੇਡੀਅਨ ਸਟੂਡੈਂਟਸ ਨਾਲੋਂ ਬਹੁਤ ਜ਼ਿਆਦਾ ਟਿਊਸ਼ਨ ਫੀਸ ਅਦਾ ਕਰਦੇ ਸਨ। ਇਸ ਹਫਤੇ ਉਹਨਾਂ ਉਦਾਹਰਨ ਵਜੋਂ ਨਿਊਫਾਊਂਡਲੈਂਡ ਅਤੇ ਲੈਬਰਾਡੋਰ ਦੀ ਮੈਮੋਰੀਅਲ ਯੂਨੀਵਰਸਿਟੀ ਨੇ ਐਲਾਨ ਕੀਤਾ ਹੈ ਕਿ ਉਹ ਇੰਗਲੈਂਡ ਵਿੱਚ ਆਪਣੇ ਕੈਂਪਸ ਸਮੇਤ ਕਈ ਬਿਲਡਿੰਗਸ ਸੇਲ ਕਰ ਰਹੀ ਹੈ, ਕਿਉਂਕਿ ਇਹ ਖਰਚਿਆਂ ਨੂੰ 25 ਮਿਲੀਅਨ ਡਾਲਰ ਤੱਕ ਘਟਾਉਣ ਦੀ ਕੋਸ਼ਿਸ਼ ਹੈ। ਦਿਆਬ ਨੇ ਕਿਹਾ ਹੈ ਕਿ ਉਹ ਸਮਝਦੇ ਨੇ ਕਿ ਪੋਸਟ ਸੈਕੰਡਰੀ ਇੰਸਟੀਚਿਊਟਸ ਚਿੰਤਤ ਨੇ, ਪਰ ਪ੍ਰੋਵਿੰਸ਼ੀਅਲ ਸਰਕਾਰਾਂ ਸੈਕਟਰ ਨੂੰ ਲੋੜੀਂਦੀ ਫਾਈਨੈਂਸ਼ੀਅਲ ਮਦਦ ਦੇਣ ਦੇ ਲਈ ਜ਼ਿੰਮੇਵਾਰ ਨੇ, ਭਾਵ ਕਿ ਫੈਡਰਲ ਸਹਾਇਤਾ ਨਹੀਂ ਹੈ, ਪ੍ਰੋਵਿੰਸ਼ੀਅਲ ਸਰਕਾਰਾਂ ਦੇ ਵੱਲੋਂ ਹੀ ਫੰਡ ਦਿੱਤੇ ਜਾਣੇ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਕੈਨੇਡਾ ਦੇ ਵਿੱਚ Immigration ਨੂੰ ਲੈ ਕੇ ਉਸ ਢੰਗ ਦਾ ਫਰੈਂਡਲੀ ਮਾਹੌਲ ਨਹੀਂ ਰਿਹਾ ਸੀ ਅਤੇ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਵੀ Immigration ਸਿਸਟਮ ਨੂੰ ਪੂਰੀ ਤਰ੍ਹਾਂ ਟੁੱਟਿਆ ਹੋਇਆ ਦੱਸਿਆ ਗਿਆ ਸੀ। ਇਸ ਦੇ ਬਾਅਦ ਮੌਜੂਦਾ ਕਾਰਨੀ ਐਡਮਿਨਿਸਟ੍ਰੇਸ਼ਨ ਦੇ ਵਿੱਚ Immigration ਨੂੰ ਲੈ ਕੇ ਕਈ ਤਰ੍ਹਾਂ ਦੀਆਂ ਤਬਦੀਲੀਆਂ ਕੀਤੀਆਂ ਗਈਆਂ, ਜਿਸ ਵਿੱਚ ਨੰਬਰਾਂ 'ਚ ਵੱਡੀ ਕਟੌਤੀ ਸ਼ਾਮਲ ਹੈ ਅਤੇ ਅਗਲੇ 2 ਸਾਲਾਂ ਦੇ ਵਿੱਚ 2.1 ਮਿਲੀਅਨ ਪਰਮਿਟ ਐਸੇ ਨੇ ਜੋ ਕਿ ਐਕਸਪਾਇਰ ਹੋਣੇ ਨੇ ਅਤੇ ਇਸ ਦੇ ਬਾਅਦ ਇਹ ਲੋਕ ਕੈਨੇਡਾ ਛੱਡ ਕੇ ਜਾਣਗੇ ਜਾਂ ਨਹੀਂ, ਇਸ ਨੂੰ ਲੈ ਕੇ ਵੀ ਸਵਾਲ ਲਗਾਤਾਰ ਬਣੇ ਹੋਏ ਨੇ। ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਵੱਲੋਂ 2025 ਚ ਫੰਡ ਇਕੱਠੇ ਕਰਨ ਦਾ ਰਿਕਾਰਡ ਬਣਾਇਆ ਗਿਆ, ਜਿਸ ਤਹਿਤ ਪਾਰਟੀ ਨੂੰ 48 ਮਿਲੀਅਨ ਡਾਲਰ ਦੀ ਡੋਨੇਸ਼ਨ 3,27,000 ਕੈਨੇਡੀਅਨਸ ਵੱਲੋਂ ਦਿੱਤੀ ਗਈ ਹੈ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਕਿਹਾ ਹੈ ਕਿ ਇਹ ਡੋਨੇਸ਼ਨ ਸੁਨੇਹਾ ਦਿੰਦੀ ਹੈ ਕਿ ਕੰਜ਼ਰਵੇਟਿਵਸ ਤੋਂ ਲੋਕ ਆਸ ਰੱਖਦੇ ਨੇ ਕਿ ਇਹ ਸੇਫਰ ਅਤੇ ਅਫੋਰਡੇਬਲ ਕੈਨੇਡਾ ਬਣਾ ਸਕਦੇ ਨੇ। ਇਲੈਕਸ਼ਨ ਕੈਨੇਡਾ ਦੀ ਵੈਬਸਾਈਟ ਅਨੁਸਾਰ ਪਹਿਲੇ 3 ਮਹੀਨਿਆਂ 'ਚ ਪਾਰਟੀ ਨੇ 28.1 ਮਿਲੀਅਨ ਡਾਲਰ ਅਤੇ ਸੈਕੰਡ ਕੁਆਟਰ 'ਚ 9 ਮਿਲੀਅਨ, ਤੀਜੇ ਕੁਆਟਰ 'ਚ 4.2 ਮਿਲੀਅਨ ਇਕੱਤਰ ਕੀਤੇ ਅਤੇ 2025 ਦੇ ਚੌਥੇ ਕੁਆਟਰ ਦੇ ਵਿੱਚ ਪਾਰਟੀ ਨੂੰ 6.4 ਮਿਲੀਅਨ ਡਾਲਰ ਦੀਆਂ ਡੋਨੇਸ਼ਨਸ ਮਿਲੀਆਂ ਨੇ। ਦੂਜੇ ਪਾਸੇ ਲਿਬਰਲ ਪਾਰਟੀ ਵੱਲੋਂ 2025 ਚ 29 ਮਿਲੀਅਨ ਡਾਲਰ ਇਕੱਤਰ ਕੀਤੇ ਗਏ ਨੇ, ਜੋ ਕਿ 2024 ਚ ਹੋਏ ਫੰਡ ਰੇਜ਼ ਤੋਂ ਡਬਲ ਹੈ। ਇਲੈਕਸ਼ਨ ਕੈਨੇਡਾ ਮੁਤਾਬਕ 2025 ਦੇ ਪਹਿਲੇ 3 ਮਹੀਨਿਆਂ 'ਚ ਲਿਬਰਲਾਂ ਨੇ 13.2 ਮਿਲੀਅਨ, ਸੈਕੰਡ ਕੁਆਟਰ 'ਚ 7.6 ਮਿਲੀਅਨ ਅਤੇ ਥਰਡ ਕੁਆਟਰ 'ਚ 2.9595 ਮਿਲੀਅਨ ਡਾਲਰ ਇਕੱਤਰ ਕੀਤੇ ਨੇ। ਐਨਡੀਪੀ ਨੂੰ 2025 ਦੇ ਵਿੱਚ 4.6 ਮਿਲੀਅਨ ਡਾਲਰ ਦੀਆਂ ਡੋਨੇਸ਼ਨਾਂ ਮਿਲੀਆਂ ਨੇ ਅਤੇ ਪਹਿਲੇ 9 ਮਹੀਨਿਆਂ ਦੇ ਵਿੱਚ ਇਹ ਡੋਨੇਸ਼ਨ ਮਿਲੀ ਹੈ ਤੇ ਇਲੈਕਸ਼ਨ ਕੈਨੇਡਾ ਵੱਲੋਂ ਆਖਰੀ 3 ਮਹੀਨਿਆਂ ਦੇ ਨੰਬਰ ਹਾਲੇ ਜਾਰੀ ਨਹੀਂ ਕੀਤੇ ਗਏ। ਦੂਜੇ ਪਾਸੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਜਦੋਂ ਤੋਂ ਲਿਬਰਲ ਲੀਡਰ ਬਣੇ ਨੇ, ਹੁਣ ਉਹਨਾਂ ਦੀ ਅਪਰੂਵਲ ਰੇਟ ਹਾਈਐਸਟ ਪੱਧਰ ਉੱਪਰ ਪਹੁੰਚ ਗਈ ਹੈ। ਬੇਸ਼ੱਕ ਪ੍ਰਧਾਨ ਮੰਤਰੀ ਦੀ ਅਪਰੂਵਲ ਰੇਟਿੰਗ 60% ਉੱਪਰ ਹੈ, ਪਰ ਬ੍ਰਿਟਿਸ਼ ਕੋਲੰਬੀਆ 'ਚ ਦੋਵੇਂ ਪਾਰਟੀਆਂ ਦੇ ਦਰਮਿਆਨ ਸਖਤ ਮੁਕਾਬਲਾ ਹੈ। ਐਂਗਸ ਰੀਡ ਇੰਸਟੀਚਿਊਟ ਵੱਲੋਂ ਦੱਸਿਆ ਗਿਆ ਸੀ ਕਿ ਪ੍ਰੋਵਿੰਸ ਵਿੱਚ ਦੋਵੇਂ ਪਾਰਟੀਆਂ ਦਰਮਿਆਨ ਕਾਫੀ ਨੈਕ ਟੂ ਨੈਕ ਫਾਈਟ ਹੈ। ਪ੍ਰਧਾਨ ਮੰਤਰੀ ਕਾਰਨੀ ਦੇ ਕੰਮਕਾਜ ਨੂੰ 58% BC ਵਾਸੀ ਪਸੰਦ ਕਰਦੇ ਨੇ, ਪਰ ਬਾਕੀ ਵੈਸਟਰਨ ਪ੍ਰੋਵਿੰਸਾਂ ਦੇ ਮੁਕਾਬਲੇ BC 'ਚ ਨੰਬਰ ਫਿਰ ਵੀ ਠੀਕ ਨੇ। ਕੰਜ਼ਰਵੇਟਿਵ ਲੀਡਰ ਪੀਰੇ ਪੋਲੀਐਵ ਦੀ ਅਪਰੂਵਲ ਰੇਟਿੰਗ BC 'ਚ 40% ਹੈ, ਜਦਕਿ ਨੈਸ਼ਨਲ ਪੱਧਰ ਤੇ ਉਹਨਾਂ ਦੀ ਰੇਟਿੰਗ 36% ਹੈ। ਜੇਕਰ ਅੱਜ ਇਲੈਕਸ਼ਨ ਹੁੰਦੀ ਹੈ ਤਾਂ 39% ਬ੍ਰਿਟਿਸ਼ ਕੋਲੰਬੀਅਨਜ਼ ਲਿਬਰਲਾਂ ਨੂੰ ਵੋਟ ਦੇਣਗੇ, ਜਦਕਿ 38% ਕੰਜ਼ਰਵੇਟਿਵ ਪਾਰਟੀ ਨੂੰ ਵੋਟ ਦੇਣਗੇ। ਪਰ ਨੈਸ਼ਨਲ ਪੱਧਰ ਤੇ ਦੋਵੇਂ ਪੋਲੀਟੀਕਲ ਪਾਰਟੀਆਂ ਦਰਮਿਆਨ ਫਰਕ ਜ਼ਿਆਦਾ ਹੈ। ਲਿਬਰਲ 41% ਦੇ ਉੱਪਰ ਨੇ ਅਤੇ ਕੰਜ਼ਰਵੇਟਿਵ 38% ਦੇ ਉੱਪਰ ਨੇ, ਪਰ BC 'ਚ ਦੋਵੇਂ ਧਿਰਾਂ ਦਰਮਿਆਨ ਮੈਚ ਟਾਈ ਹੈ। 1 ਦਸੰਬਰ ਦੇ ਨੰਬਰਾਂ ਵਿੱਚ ਲਿਬਰਲ 33% ਉੱਤੇ ਸਨ। ਉਸ ਸਮੇਂ ਪਾਰਟੀ ਕੰਜ਼ਰਵੇਟਿਵਸ ਤੋਂ 10 ਪੁਆਇੰਟ ਪਿੱਛੇ ਸੀ, ਪਰ 2 ਮਹੀਨਿਆਂ 'ਚ ਲਿਬਰਲਾਂ ਦੇ ਨੰਬਰਾਂ ਦੇ ਵਿੱਚ ਕਾਫੀ ਸੁਧਾਰ ਹੋਇਆ ਹੈ। ਖਾਸ ਕਰਕੇ ਪ੍ਰਧਾਨ ਮੰਤਰੀ ਵੱਲੋਂ ਕੀਤੇ ਵਿਦੇਸ਼ੀ ਦੌਰਿਆਂ ਤੇ ਸਵਿਟਜ਼ਰਲੈਂਡ ਵਿੱਚ ਦਿੱਤਾ ਗਿਆ ਭਾਸ਼ਣ ਲਿਬਰਲਾਂ ਦੇ ਫਾਇਦੇ ਵਿੱਚ ਰਿਹਾ। ਇਸ ਸਮੇਂ ਲਿਬਰਲਾਂ ਕੋਲੇ 170 ਸੀਟਾਂ ਨੇ ਅਤੇ ਕ੍ਰਿਸਟੀਆ ਫਰੀਲੈਂਡ ਦੇ ਅਸਤੀਫੇ ਤੋਂ ਬਾਅਦ ਖਾਲੀ ਹੋਈ ਸੀਟ ਦੇ ਉੱਪਰ ਫਿਲਹਾਲ ਬਾਈ ਇਲੈਕਸ਼ਨ ਲੈਣੀ ਹੋਣੀ ਹੈ ਅਤੇ ਮੈਜੋਰਟੀ ਦੇ ਲਈ 172 ਐਮਪੀਜ਼ ਦੀ ਜ਼ਰੂਰਤ ਹੈ। ਅਤੇ ਇਹ ਸੰਭਾਵਨਾਵਾਂ ਪ੍ਰਗਟਾਈਆਂ ਜਾ ਰਹੀਆਂ ਸਨ ਕਿ ਜਿਸ ਢੰਗ ਦੇ ਨਾਲ ਲਿਬਰਲ ਪਾਰਟੀ ਦੇ ਨੰਬਰ ਚੰਗੇ ਨੇ ਤਾਂ ਸਨੈਪ ਇਲੈਕਸ਼ਨ ਅਨਾਉਂਸ ਕੀਤੀ ਜਾ ਸਕਦੀ ਹੈ, ਪਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਹ ਆਖਿਆ ਗਿਆ ਕਿ ਇਸ ਸਮੇਂ ਕੈਨੇਡੀਅਨਸ ਦੇ ਨਾਲ ਕੀਤੇ ਗਏ ਪ੍ਰੋਮਿਸ ਡਿਲੀਵਰ ਕਰਨ ਦਾ ਸਮਾਂ ਹੈ, ਇਲੈਕਸ਼ਨ ਦਾ ਸਮਾਂ ਨਹੀਂ ਹੈ। ਕੈਨੇਡਾ ਨੂੰ ਇਮੀਗ੍ਰੈਂਟਸ ਦਾ ਮੁਲਕ ਕਿਹਾ ਜਾਂਦਾ ਹੈ, ਕਿਉਂਕਿ ਕੈਨੇਡਾ ਦੇ ਵਿੱਚ ਆਉਣ ਵਾਲੇ ਸਮੇਂ 'ਚ ਸੀਨੀਅਰਸ ਦੀ ਗਿਣਤੀ ਵਧੇਗੀ, ਕਿਉਂਕਿ ਕੈਨੇਡਾ ਦੇ ਵਿੱਚ ਬਰਥ ਰੇਸ਼ੋ ਮਰਨ ਵਾਲਿਆਂ ਦੇ ਮੁਕਾਬਲੇ ਕਾਫੀ ਘੱਟ ਹੈ ਅਤੇ ਇਸ ਦੇ ਵਿੱਚ ਜ਼ਿਆਦਾ ਸੁਧਾਰ ਨਹੀਂ ਹੋ ਰਿਹਾ, ਜਿਸ ਕਾਰਨ ਇਮੀਗ੍ਰੇਸ਼ਨ ਦੇ ਸਹਾਰੇ ਯੰਗ ਲੋਕਾਂ ਨੂੰ ਕੈਨੇਡਾ ਦੇ ਵਿੱਚ ਸੱਦਿਆ ਜਾਂਦਾ ਤਾਂ ਜੋ ਇੱਥੋਂ ਦੀ ਇਕਨੋਮੀ ਲਗਾਤਾਰ ਤਰੱਕੀ ਕਰ ਸਕੇ। ਪਰ ਨਾਲੋਂ ਨਾਲ ਜੇਕਰ ਆਬਾਦੀ ਬੁੱਢੀ ਹੋ ਰਹੀ ਹੈ ਤਾਂ ਉਹਨਾਂ ਦੇ ਲਈ ਕੇਅਰ ਫੈਸਿਲਿਟੀਆਂ ਵੀ ਉਸ ਢੰਗ ਦੇ ਨਾਲ ਬਣਨੀਆਂ ਚਾਹੀਦੀਆਂ ਨੇ। BC seniors advocates ਡੇਨ ਲੈਵਿਟ ਵੱਲੋਂ ਜਾਰੀ ਕੀਤੇ ਗਏ ਡਾਟੇ ਅਨੁਸਾਰ ਬ੍ਰਿਟਿਸ਼ ਕੋਲੰਬੀਆ 'ਚ 65 ਸਾਲ ਜਾਂ ਇਸ ਤੋਂ ਜ਼ਿਆਦਾ ਉਮਰ ਦੇ ਸੀਨੀਅਰਸ ਦੀ ਗਿਣਤੀ ਨਵੇਂ ਕੇਅਰ ਹੋਮ ਬੈੱਡਸ ਦੇ ਮੁਕਾਬਲੇ 4 ਗੁਣਾ ਤੇਜ਼ੀ ਦੇ ਨਾਲ ਵੱਧ ਰਹੀ ਹੈ। ਉਹਨਾਂ ਕਿਹਾ ਕਿ ਇਹ ਪਾੜਾ ਹੋਰ ਵਧੇਗਾ ਜੇਕਰ ਕਦਮ ਨਹੀਂ ਚੁੱਕੇ ਗਏ। ਜਿਨ੍ਹਾਂ 2025 ਦੀ ਡਾਇਰੈਕਟਰੀ ਅਨੁਸਾਰ ਨੰਬਰ ਦਿੱਤੇ ਨੇ ਕਿ 301 ਲੌਂਗ ਟਰਮ ਕੇਅਰ ਅਤੇ 133 ਅਸਿਸਟਡ ਲਿਵਿੰਗ ਫੈਸਿਲਿਟੀਆਂ ਵਿੱਚ 2019-20 ਤੋਂ ਹੁਣ ਤੱਕ ਬੈੱਡਸ ਵਿੱਚ 5% ਦਾ ਵਾਧਾ ਹੋਇਆ ਤੇ ਇਸ ਸਮੇਂ ਦੌਰਾਨ 65 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲੋਕਾਂ ਦੀ ਗਿਣਤੀ 19% ਵਧੀ ਹੈ। ਲੈਵਿਟ ਅਨੁਸਾਰ ਵੇਟ ਟਾਈਮ ਵੱਧ ਰਿਹਾ ਅਤੇ ਘਰ ਵਿੱਚ ਬਜ਼ੁਰਗਾਂ ਨੂੰ ਉਸ ਤਰ੍ਹਾਂ ਦੀ ਕੇਅਰ ਨਹੀਂ ਦਿੱਤੀ ਜਾ ਸਕਦੀ। ਜਿਨ੍ਹਾਂ ਕਿਹਾ ਕਿ ਡਬਲ ਅਤੇ ਟ੍ਰਿਪਲ ਕਮਰਿਆਂ ਦੀ ਬਜਾਏ ਸਿੰਗਲ ਕਮਰਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ, ਪਰ ਹਾਲੇ ਵੀ ਇਹ ਏਰੀਆਜ਼ ਚਿੰਤਾ ਦਾ ਵਿਸ਼ਾ ਨੇ। ਹੈਲਥ ਮਿਨਿਸਟਰੀ ਵੱਲੋਂ 10 ਸਾਲ ਐਕਸਪੈਂਸ਼ਨ ਪ੍ਰੋਗਰਾਮ ਤਹਿਤ ਕੇਅਰ ਬੈੱਡਸ ਦੀ ਗਿਣਤੀ 2025 ਤੋਂ 2030 ਦੇ ਦਰਮਿਆਨ 10% ਵਧਾਉਣ ਦਾ ਪ੍ਰੋਗਰਾਮ ਬਣਾਇਆ ਗਿਆ ਹੈ। ਇਸ ਨਾਲ ਕੁੱਲ ਬੈੱਡਸ ਦੀ ਗਿਣਤੀ 2935 ਹੋਏਗੀ, ਪਰ ਸੀਨੀਅਰਸ ਦੇ ਐਡਵੋਕੇਸੀ ਗਰੁੱਪਸ ਦਾ ਕਹਿਣਾ ਹੈ ਕਿ ਇਸ ਨਾਲ 2000 ਬੈੱਡਸ ਦੀ ਘਾਟ ਹੋਏਗੀ, ਜੋ ਕਿ 2035 ਤੱਕ 16,000 ਬੈੱਡ ਤੱਕ ਪੁੱਜ ਜਾਏਗੀ। ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੇਕਰ ਕੇਅਰ ਫੈਸਿਲਿਟੀਜ਼ ਦੇ ਵਿੱਚ ਸੀਨੀਅਰਸ ਦੇ ਲਈ ਬੈੱਡ ਘੱਟ ਹੋਣਗੇ ਤਾਂ ਇਹ ਚਿੰਤਾਜਨਕ ਸਥਿਤੀ ਜ਼ਰੂਰ ਹੋਏਗੀ, ਕਿਉਂਕਿ ਕੈਨੇਡਾ ਭਰ ਦੇ ਵਿੱਚ ਪਿਛਲੇ ਸਮੇਂ ਦੌਰਾਨ ਹੈਲਥ ਕੇਅਰ ਸਿਸਟਮ ਕਾਫੀ ਚਰਚਾ ਦੇ ਵਿੱਚ ਰਿਹਾ, ਜਿਸ ਵਿੱਚ ਲੰਮੇ ਲੌਂਗ ਵੇਟ ਟਾਈਮ, ਸਰਜਰੀਜ਼ ਦੇ ਵਿੱਚ ਡਿਲੇ, ਤਮਾਮ ਚੀਜ਼ਾਂ ਨੇ ਕੈਨੇਡੀਅਨਸ ਦੇ ਮਨਾਂ ਦੇ ਵਿੱਚ ਚਿੰਤਾ ਜ਼ਰੂਰ ਪੈਦਾ ਕੀਤੀ ਹੈ। ਪਰ ਜੋ ਕੈਨੇਡੀਅਨਸ ਨੇ ਪੂਰੀ ਉਮਰ ਕੈਨੇਡਾ ਦੇ ਵਿੱਚ ਟੈਕਸ ਪੇ ਕੀਤਾ, ਇੱਥੇ ਕੰਮਕਾਜ ਕੀਤਾ, ਆਰਥਿਕਤਾ ਦੇ ਵਿੱਚ ਸਹਾਇਤਾ ਪਾਈ ਹੈ, ਤਾਂ ਉਹਨਾਂ ਨੂੰ ਬਜ਼ੁਰਗ ਉਮਰ ਦੇ ਵਿੱਚ ਕੇਅਰ ਬੈੱਡਸ ਦੀ ਫੈਸਿਲਿਟੀ ਮਿਲਣੀ ਚਾਹੀਦੀ ਹੈ ਤਾਂ ਜੋ ਉਹਨਾਂ ਦੀ ਟੇਕ ਕੇਅਰ ਚੰਗੀ ਤਰ੍ਹਾਂ ਹੋ ਸਕੇ। ਸਾਊਥ ਸਰੀ ਵਾਈਟ ਰੌਕ ਤੋਂ ਸਾਬਕਾ ਐਮਪੀ ਕੈਰੀਲਿਨ ਫਿਨਲੇ ਵੱਲੋਂ BC conservative party ਦੀ ਲੀਡਰਸ਼ਿਪ ਰੇਸ ਵਿੱਚ ਕੁੱਦਣ ਦਾ ਐਲਾਨ ਕੀਤਾ ਗਿਆ। ਇੱਕ ਵੀਡੀਓ ਮੈਸੇਜ ਰਾਹੀਂ ਉਹਨਾਂ ਕਿਹਾ ਕਿ ਐਨਡੀਪੀ ਅਤੇ ਲਿਬਰਲਾਂ ਕਾਰਨ ਬ੍ਰਿਟਿਸ਼ ਕੋਲੰਬੀਆ ਦੇ ਲੋਕ ਕ੍ਰਸ਼ ਹੋ ਰਹੇ ਨੇ। ਫਿਨਲੇ ਮੁਤਾਬਕ ਐਨਡੀਪੀ ਨੇ ਆਪਣੀ ਰੈਡੀਕਲ ਆਈਡੀਓਲੋਜੀ ਕਾਰਨ ਟੈਕਸ ਵਧਾਏ ਨੇ ਅਤੇ BC Liberal conservative party ਨੂੰ ਟੇਕ ਓਵਰ ਕਰਨਾ ਚਾਹੁੰਦੇ ਨੇ ਤਾਂ ਜੋ ਕੰਜ਼ਰਵੇਟਿਵ ਨਾਂ ਨਾਲ ਲਿਬਰਲ ਏਜੰਡਾ ਲਾਗੂ ਕਰ ਸਕਣ। ਜਿਨ੍ਹਾਂ ਕਿਹਾ ਕਿ ਜਦੋਂ ਤੱਕ ਉਹ ਦੇਖ ਰਹੇ ਨੇ, ਲਿਬਰਲ ਕੰਜ਼ਰਵੇਟਿਵ ਪਾਰਟੀ ਨੂੰ ਟੇਕ ਓਵਰ ਨਹੀਂ ਕਰ ਸਕਦੇ। ਦਸੰਬਰ ਵਿੱਚ ਜੌਨ ਰਸਟਰ ਦੇ ਅਸਤੀਫੇ ਤੋਂ ਬਾਅਦ ਜਦੋਂ ਫਿਨਲੇ ਤੋਂ ਪੁੱਛਿਆ ਗਿਆ ਸੀ ਤਾਂ ਉਹਨਾਂ ਕਿਹਾ ਸੀ ਕਿ ਫਿਲਹਾਲ ਉਹ ਸੋਚ ਰਹੇ ਨੇ ਕਿ ਉਹ ਪਾਰਟੀ ਨੂੰ ਲੀਡ ਕਰਨ ਜਾਂ ਨਾ। ਅਪ੍ਰੈਲ 2025 ਦੇ ਵਿੱਚ ਹੋਈਆਂ ਫੈਡਰਲ ਇਲੈਕਸ਼ਨ 'ਚ ਫਿਨਲੇ ਆਪਣੀ ਸੀਟ ਹਾਰ ਗਏ ਸਨ। ਫਿਨਲੇ ਸਾਬਕਾ ਮਿਨਿਸਟਰ ਨੇ, ਜੋ ਕਿ 2019 ਤੋਂ 2025 ਤੱਕ ਸਰੀ ਵਾਈਟ ਰੌਕ ਤੋਂ ਐਮਪੀ ਹਨ ਤੇ 2011 ਤੋਂ 2015 ਤੱਕ ਡੈਲਟਾ ਰਿਚਮੰਡ ਈਸਟ ਤੋਂ ਐਮਪੀ ਰਹੇ ਨੇ। ਉਹਨਾਂ ਦੇ ਹਸਬੈਂਡ ਬ੍ਰੈਡ ਚੈਪਮੈਨ ਸਰੀ ਸਾਊਥ ਤੋਂ ਕੰਜ਼ਰਵੇਟਿਵ ਪਾਰਟੀ ਦੇ ਐਮਐਲਏ ਨੇ, ਜਿਨ੍ਹਾਂ ਕਿਹਾ ਕਿ ਉਹ ਕੰਜ਼ਰਵੇਟਿਵ ਪਾਰਟੀ ਨੂੰ ਕੰਜ਼ਰਵੇਟਿਵ ਰੱਖਣ ਦੇ ਲਈ ਐਨਡੀਪੀ ਨੂੰ ਹਰਾਉਣ ਦੇ ਲਈ ਲੀਡਰਸ਼ਿਪ ਰੇਸ ਦੇ ਵਿੱਚ ਆ ਰਹੇ ਨੇ। ਫਿਨਲੇ ਨੇ ਟੈਕਸ ਕੱਟ, ਐਕਸਟੋਰਸ਼ਨ ਰੋਕਣ, ਪ੍ਰਾਈਸ ਘਟਾਉਣ ਅਤੇ ਪਾਈਪਲਾਈਨ ਬਣਾਉਣ ਸਮੇਤ ਕਈ ਵਾਅਦੇ ਕੀਤੇ ਨੇ ਅਤੇ ਸਕੂਲ ਦੇ ਲੋਕਰ ਰੂਮਸ ਵਿੱਚ ਲੜਕਿਆਂ ਨੂੰ ਲੜਕਿਆਂ ਦੇ ਲੋਕਰਸ ਰੂਮਸ ਤੋਂ ਬਾਹਰ ਰੱਖਣ ਦੀ ਗੱਲ ਵੀ ਕੀਤੀ ਹੈ, ਜਿਨ੍ਹਾਂ ਕਿਹਾ ਕਿ ਸਿੱਧੀ ਚੁਆਇਸ ਹੈ ਕਿ ਰਿਲਾਇਬਲ ਕੰਜ਼ਰਵੇਟਿਵ ਚੁਣਨਾ ਹੈ ਜਾਂ ਫਿਰ ਲਿਬਰਲਾਂ ਨੂੰ ਪਾਰਟੀ ਟੇਕ ਓਵਰ ਕਰਨ ਦਾ ਮੌਕਾ ਦੇਣਾ, ਕਿਉਂਕਿ BC Conservative Party last provincial elections ਦੇ ਵਿੱਚ ਬੜੀ ਤੇਜ਼ੀ ਦੇ ਨਾਲ ਉੱਭਰ ਕੇ ਸਾਹਮਣੇ ਆਈ ਸੀ ਅਤੇ ਮੌਜੂਦਾ ਸੱਤਾ ਧਿਰ ਐਨਡੀਪੀ ਨੂੰ ਉਹਨਾਂ ਦੇ ਵੱਲੋਂ ਸਖਤ ਟੱਕਰ ਦਿੱਤੀ ਗਈ ਸੀ, ਜਿਸ ਨਾਲ ਪ੍ਰੋਵਿੰਸ ਦੇ ਵਿੱਚ ਮੁਕਾਬਲਾ ਲਗਭਗ ਬਰਾਬਰੀ ਦੇ ਉੱਪਰ ਰਿਹਾ ਸੀ। ਅਤੇ ਇਸ ਦੇ ਬਾਅਦ ਪਾਰਟੀ ਲੀਡਰ ਜੌਨ ਰਸਟਡ ਦੀਆਂ ਪਾਲਿਸੀਜ਼ ਨੂੰ ਲੈ ਕੇ ਕਈ ਪ੍ਰਕਾਰ ਦੇ ਸਵਾਲ ਉੱਠਣ ਲੱਗੇ ਸਨ, ਭਾਵ ਕਿ ਪਾਰਟੀ ਦੇ ਅੰਦਰੋਂ ਹੀ ਆਵਾਜ਼ਾਂ ਉੱਠਣ ਲੱਗੀਆਂ ਸਨ, ਜਿਸ ਦੇ ਬਾਅਦ ਜੌਨ ਰਸਟਡ ਦੇ ਵੱਲੋਂ ਦਸੰਬਰ ਦੇ ਵਿੱਚ ਪਾਰਟੀ ਲੀਡਰ ਦਾ ਅਹੁਦਾ ਛੱਡਣ ਦਾ ਐਲਾਨ ਕਰ ਦਿੱਤਾ ਗਿਆ ਸੀ। ਇਸ ਦੇ ਬਾਅਦ ਲੀਡਰਸ਼ਿਪ ਰੇਸ ਟ੍ਰਿਗਰ ਕੀਤੀ ਗਈ ਹੈ, ਜਿਸ ਦੇ ਵਿੱਚ ਕਈ ਦਾਅਵੇਦਾਰ ਸਾਹਮਣੇ ਆਏ ਨੇ, ਪਰ ਨਾਲੋਂ ਨਾਲ ਇਹ ਚਰਚਾਵਾਂ ਵੀ ਚੱਲ ਰਹੀਆਂ ਨੇ ਕਿ ਜਿਸ ਢੰਗ ਦੇ ਨਾਲ ਪ੍ਰੋਵਿੰਸ਼ੀਅਲ ਇਲੈਕਸ਼ਨ ਸਮੇਂ BC liberals ਅਤੇ BC Conservatives ਦਾ ਰਲੇਵਾਂ ਹੋਇਆ ਸੀ, ਉਸ ਤੋਂ ਬਾਅਦ BC Liberal ਖੇਮੇ ਦੇ ਲੀਡਰ ਪਾਰਟੀ ਨੂੰ ਟੇਕ ਓਵਰ ਕਰਨ ਦੀ ਕੋਸ਼ਿਸ਼ ਇਸ ਲੀਡਰਸ਼ਿਪ ਰੇਸ ਦੇ ਵਿੱਚ ਕਰ ਸਕਦੇ ਨੇ ਅਤੇ ਫਿਨਲੇ ਵੱਲੋਂ ਵੀ ਇਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ। ਦਰਜਨਾਂ ਅਧਿਆਪਕਾਂ ਵੱਲੋਂ ਨਾਰਥ ਡੈਲਟਾ ਦੇ ਵਿੱਚ ਰੈਲੀ ਕੀਤੀ ਗਈ, ਜਿਨ੍ਹਾਂ ਪ੍ਰੋਵਿੰਸ਼ੀਅਲ ਸਰਕਾਰ ਤੋਂ ਕਲਾਸਰੂਮ ਕੰਡੀਸ਼ਨਾਂ ਸੁਧਾਰਨ ਦੀ ਮੰਗ ਕੀਤੀ, ਕਿਉਂਕਿ ਇਸ ਹਫ਼ਤੇ ਟੀਚਰ ਯੂਨੀਅਨ ਅਤੇ Ministry of Education and Child Care ਦਰਮਿਆਨ ਬਾਰਗੇਨਿੰਗ ਸ਼ੁਰੂ ਹੋਈ ਹੈ, ਜਿਨ੍ਹਾਂ ਨੇ ਲਾਲ ਕੱਪੜੇ ਪਹਿਨੇ ਹੋਏ ਸਨ, ਜੋ ਕਿ #RedForBCED campaign ਦਾ ਹਿੱਸਾ ਹੈ। Delta teachers association north delta ਦੇ ਐਮਐਲਏ ਰਵੀ ਕਾਹਲੋਂ ਦੇ ਦਫ਼ਤਰ ਦੇ ਬਾਹਰ ਧਰਨਾ ਲਗਾ ਰਹੀ ਸੀ, ਜਿਨ੍ਹਾਂ ਕਲਾਸਰੂਮ ਕੰਡੀਸ਼ਨਸ ਸੁਧਾਰਨ ਲਈ ਕਮਿਟਮੈਂਟ ਦੀ ਮੰਗ ਕੀਤੀ। ਯੂਨੀਅਨ ਦੀ ਪ੍ਰੈਜ਼ੀਡੈਂਟ ਨੇ ਕਿਹਾ ਕਿ ਵਧੀਆ ਸੈਲਰੀ ਦਾ ਪ੍ਰਪੋਜ਼ਲ ਟੇਬਲ ਉੱਪਰ ਹੈ, ਪਰ ਇਹ ਸਿਰਫ ਪੈਸੇ ਲਈ ਨਹੀਂ ਹੈ। ਜੇਕਰ ਅਜਿਹਾ ਹੁੰਦਾ ਤਾਂ ਉਹ ਰੈਲੀ ਕਰਨ ਦੀ ਥਾਂ ਘਰੇ ਜਾਂਦੇ। ਇਹ ਰੈਲੀ ਇਸ ਲਈ ਕੀਤੀ ਗਈ ਹੈ ਕਿਉਂਕਿ ਅਧਿਆਪਕਾਂ ਦੀ ਵਰਕਿੰਗ ਕੰਡੀਸ਼ਨ ਲਈ ਫੰਡ ਨਹੀਂ ਨੇ ਅਤੇ ਇਹ ਸਿੱਧਾ ਬੱਚਿਆਂ ਉੱਪਰ ਪ੍ਰਭਾਵ ਪਾ ਰਿਹਾ, ਕਿਉਂਕਿ 13 ਜਨਵਰੀ ਨੂੰ BC teachers association ਵੱਲੋਂ ਸਾਫ਼ ਕੀਤਾ ਗਿਆ ਸੀ ਕਿ ਕਲਾਸਰੂਮ ਕੰਡੀਸ਼ਨਸ ਲਈ ਇਕੱਠੇ ਪ੍ਰੋਵਿੰਸ਼ੀਅਲ ਸਰਕਾਰ ਨਾਲ ਬਾਰਗੇਨਿੰਗ ਕੀਤੀ ਜਾਵੇ ਅਤੇ ਵੱਖ-ਵੱਖ ਸਕੂਲ ਬੋਰਡਸ ਤੇ ਟੀਚਰਸ ਵੱਲੋਂ ਰੈਲੀਆਂ ਵੀ ਕੀਤੀਆਂ ਜਾ ਰਹੀਆਂ ਨੇ। ਹਜ਼ਾਰਾਂ ਲੈਟਰ ਪ੍ਰੀਮੀਅਰ ਡੇਵਿਡ ਈਵੀ ਨੂੰ ਭੇਜੇ ਗਏ ਨੇ। ਉਹਨਾਂ ਕਿਹਾ ਕਿ ਬਹੁਤ ਕੰਮ ਟੇਬਲ ਉੱਪਰ ਹੈ ਜਿਸ ਨੂੰ ਕਰਨਾ ਜ਼ਰੂਰੀ ਹੈ ਅਤੇ ਇਹ ਸਮਾਂ ਹੈ ਕਿ ਇੱਕ ਐਗਰੀਮੈਂਟ ਉੱਪਰ ਪਹੁੰਚਿਆ ਜਾਵੇ ਜੋ ਕਿ ਟੀਚਰਸ ਅਤੇ ਬੱਚਿਆਂ ਲਈ ਸਹੀ ਹੋਵੇ। ਡੈਲਟਾ ਟੀਚਰ ਐਸੋਸੀਏਸ਼ਨ ਨੇ ਸਪੈਸ਼ਲਾਈਜ਼ਡ ਟੀਚਰਸ ਦੀ ਘਾਟ, ਐਲੀਮੈਂਟਰੀ ਅਤੇ ਸੈਕੰਡਰੀ ਸਕੂਲਾਂ ਦੇ ਵਿੱਚ ਲਰਨਿੰਗ ਪੋਜੀਸ਼ਨਸ ਅਤੇ ਟੀਚਿੰਗ ਕਿਚਨ ਸ਼ੈਫਸ ਅਤੇ ਐਜੂਕੇਸ਼ਨ ਅਸਿਸਟੈਂਟਸ ਲਈ ਫੰਡ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਗਈ ਹੈ। 12 ਜਨਵਰੀ 2026 ਨੂੰ ਸਰੀ ਟੀਚਰ ਐਸੋਸੀਏਸ਼ਨ ਅਤੇ Canadian Union of Public Employees ਵੱਲੋਂ ਵੀ ਰੈਲੀ ਕੀਤੀ ਗਈ ਸੀ, ਜਿਨ੍ਹਾਂ ਪਬਲਿਕ ਐਜੂਕੇਸ਼ਨ ਸਿਸਟਮ ਨੂੰ ਮਜ਼ਬੂਤ ਕਰਨ ਦੀ ਮੰਗ ਕੀਤੀ ਸੀ। ਇਹ ਰੈਲੀ ਸਰੀ ਗਿਲਫੋਰਡ ਤੋਂ ਐਮਐਲਏ ਗੈਰੀ ਬਿੱਗ ਦੇ ਆਫਿਸ ਦੇ ਬਾਹਰ ਕੀਤੀ ਗਈ ਸੀ, ਕਿਉਂਕਿ ਕਲਾਸਰੂਮ ਕੰਡੀਸ਼ਨਸ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਬੀਸੀ ਟੀਚਰ ਐਸੋਸੀਏਸ਼ਨ ਸੰਘਰਸ਼ ਕਰ ਰਹੀ ਹੈ ਅਤੇ ਜੇਕਰ ਸਕੂਲ ਬੋਰਡਸ ਦੀ ਗੱਲ ਕੀਤੀ ਜਾਵੇ ਤਾਂ ਬ੍ਰਿਟਿਸ਼ ਕੋਲੰਬੀਆ ਦਾ ਲਗਭਗ ਸਭ ਤੋਂ ਵੱਡਾ ਸਰੀ ਸਕੂਲ ਡਿਸਟ੍ਰਿਕਟ ਪਿਛਲੇ ਸਮੇਂ ਤੋਂ ਫਾਈਨੈਂਸ਼ੀਅਲ ਦਿੱਕਤਾਂ ਦੇ ਨਾਲ ਜੂਝ ਰਿਹਾ, ਕਿਉਂਕਿ ਪੋਰਟੇਬਲ ਇੱਥੇ ਇੱਕ ਵੱਡੀ ਸਮੱਸਿਆ ਹੈ ਅਤੇ ਨਾਲੋਂ ਨਾਲ ਬਹੁਤ ਸਾਰੇ ਪ੍ਰੋਗਰਾਮਸ ਦੇ ਵਿੱਚ ਕਟੌਤੀ ਵੀ ਕੀਤੀ ਗਈ ਹੈ। ਸਰੀ ਸਕੂਲ ਡਿਸਟ੍ਰਿਕਟ ਪ੍ਰੋਵਿੰਸ਼ੀਅਲ ਸਰਕਾਰ ਤੋਂ ਬਿਲੀਅਨਸ ਆਫ ਡਾਲਰ ਦੀ ਸਹਾਇਤਾ ਮੰਗ ਰਿਹਾ, ਪਰ ਪ੍ਰੋਵਿੰਸ਼ੀਅਲ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਕਲਾਸਰੂਮ ਸਾਈਜ਼, ਟੀਚਰ ਬੱਚਿਆਂ ਦੀ ਰੇਸ਼ੋ ਨੂੰ ਮੁਕੱਰਰ ਕਰਨ ਦੇ ਲਈ ਬਹੁਤ ਸਾਰਾ ਸਕੂਲ ਇਨਫਰਾਸਟ੍ਰਕਚਰ ਬਣਾਇਆ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹੋਰ ਵਿਸਤਾਰ ਵੀ ਕੀਤਾ ਜਾਏਗਾ। ਪਰ ਮੌਜੂਦਾ ਨੈਗੋਸ਼ੀਏਸ਼ਨਸ ਦੇ ਸਮੇਂ ਟੀਚਰਸ ਵੱਲੋਂ ਦਿੱਤੇ ਜਾ ਰਹੇ ਧਰਨੇ ਕਿੰਨੇ ਕੁ ਯੂਨੀਅਨ ਪੱਖੀ ਹੋਣਗੇ ਜਾਂ ਉਸ ਢੰਗ ਦਾ ਕੋਈ ਫੈਸਲਾ ਸਰਕਾਰ ਲਏਗੀ, ਇਹ ਜ਼ਰੂਰ ਦੇਖਣਾ ਹੋਏਗਾ। BC ਦੇ ਬਿਲੀਨੀਅਰਸ ਜਿਮ ਪੈਟਿਸਨ ਦੀ ਕੰਪਨੀ ਨੇ ਇਹ ਅਹਿਮ ਫੈਸਲਾ ਕਰਦਿਆਂ ਅਮਰੀਕੀ ਏਜੰਸੀ ਆਈਸ, ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਨੂੰ ਵਰਜੀਨੀਆ ਸਥਿਤ ਆਪਣਾ 5,50,000 ਸਕੁਆਇਰ ਫੁੱਟ ਵੇਅਰ ਹਾਊਸ ਵੇਚਣ ਦੀ ਯੋਜਨਾ ਨੂੰ ਰੱਦ ਕਰ ਦਿੱਤਾ ਹੈ। ਇਹ ਜਗ੍ਹਾ ਆਈਸ ਲਈ ਡਿਟੈਂਸ਼ਨ ਸੈਂਟਰ ਵਜੋਂ ਵਰਤੀ ਜਾਣੀ ਸੀ। ਜਿਮ ਪੈਟਿਸਨ ਡਿਵੈਲਪਮੈਂਟ ਨੇ ਸ਼ੁੱਕਰਵਾਰ ਨੂੰ ਬਿਆਨ ਜਾਰੀ ਕਰਦਿਆਂ ਕਿਹਾ ਕਿ ਵਰਜੀਨੀਆ ਵਿੱਚ ਉਹਨਾਂ ਦਾ ਇੰਡਸਟਰੀਅਲ ਬਿਲਡਿੰਗ ਵੇਚਣ ਦਾ ਸੌਦਾ ਹੁਣ ਅੱਗੇ ਨਹੀਂ ਵਧੇਗਾ। ਇਸ ਸੌਦੇ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਕੈਨੇਡਾ ਅਤੇ ਅਮਰੀਕਾ ਦੋਵੇਂ ਥਾਵਾਂ ਤੇ ਤਿੱਖਾ ਪ੍ਰਤੀਕਰਮ ਦੇਖਣ ਨੂੰ ਮਿਲਿਆ ਸੀ। BC ਦੀ ਅਟਾਰਨੀ ਜਨਰਲ ਨਿੱਕੀ ਸ਼ਰਮਾ ਅਤੇ ਮੈਂਬਰ ਆਫ ਪਾਰਲੀਮੈਂਟ ਜੈਨੀ ਕੋਇਨ ਵਰਗੇ ਸਿਆਸਤਦਾਨਾਂ ਨੇ ਇਸ ਕੰਪਨੀ ਨੂੰ ਹਿਊਮਨ ਰਾਈਟਸ ਦਾ ਹਵਾਲਾ ਦਿੰਦੇ ਹੋਏ ਇਸ ਸੌਦੇ ਉੱਤੇ ਮੁੜ ਵਿਚਾਰ ਕਰਨ ਦੇ ਲਈ ਕਿਹਾ ਸੀ। ਸ਼ਰਮਾ ਨੇ ਕਿਹਾ ਸੀ ਕਿ ਕੈਨੇਡੀਅਨ ਬਿਜ਼ਨੈਸਸ ਨੂੰ ਅਮਰੀਕਾ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਸ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਭੂਮਿਕਾ ਬਾਰੇ ਸੋਚਣ ਦੀ ਲੋੜ ਹੈ। ਡੈਮੋਕ੍ਰੇਸੀ ਰਾਈਜ਼ਿੰਗ ਵਰਗੇ ਗਰੁੱਪਾਂ ਨੇ ਕਿਹਾ ਸੀ ਕਿ ਆਈਸ ਵਰਗੀ ਏਜੰਸੀ ਨੂੰ ਬਿਲਡਿੰਗ ਵੇਚਣਾ ਨੈਤਿਕ ਤੌਰ ਤੇ ਗਲਤ ਹੋਏਗਾ, ਕਿਉਂਕਿ ਇਹ ਏਜੰਸੀ ਪਰਿਵਾਰਾਂ ਨੂੰ ਵੱਖ ਕਰਨ ਦੇ ਲਈ ਸਖਤ ਇਮੀਗ੍ਰੇਸ਼ਨ ਕਾਰਵਾਈਆਂ ਦੇ ਲਈ ਜਾਣੀ ਜਾਂਦੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਧਮਕੀ ਦਿੱਤੀ ਹੈ ਕਿ ਜਦੋਂ ਤੱਕ ਕੈਨੇਡੀਅਨ ਰੈਗੂਲੇਟਰਜ਼ ਅਮਰੀਕਾ ਵਿੱਚ ਬਣੇ ਗਲਫ ਸਟ੍ਰੀਮ ਜਹਾਜ਼ਾਂ ਨੂੰ ਸਰਟੀਫਾਈਡ ਨਹੀਂ ਕਰਦੇ, ਤਦ ਤੱਕ ਕੈਨੇਡਾ ਵਿੱਚ ਬਣੇ ਸਾਰੇ ਜਹਾਜ਼ਾਂ ਦੇ ਉੱਪਰ 50% ਟੈਰਿਫ ਲਗਾਇਆ ਜਾਏਗਾ। ਟਰੰਪ ਨੇ ਇਹ ਵੀ ਕਿਹਾ ਕਿ ਕੈਨੇਡਾ ਵਿੱਚ ਬਣੇ ਬੰਬਾਰਡੀਅਰ ਗਲੋਬਲ ਐਕਸਪ੍ਰੈਸ ਬਿਜ਼ਨਸ ਜੈਟਸ ਦੀ ਸਰਟੀਫਿਕੇਸ਼ਨ ਨੂੰ ਰੱਦ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਦੇ ਕਦਮ ਨਾਲ ਕਈ ਅਮਰੀਕੀ ਏਅਰਲਾਈਨਾਂ ਪ੍ਰਭਾਵਿਤ ਹੋ ਸਕਦੀਆਂ ਨੇ। ਹਾਲਾਂਕਿ ਟਰੰਪ ਕੋਲ ਖੁਦ ਜਹਾਜ਼ਾਂ ਦੀ ਸਰਟੀਫਿਕੇਸ਼ਨ ਰੱਦ ਕਰਨ ਦਾ ਅਧਿਕਾਰ ਨਹੀਂ ਹੈ। ਇਹ ਜ਼ਿੰਮੇਵਾਰੀ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੀ ਹੈ। ਵਾਈਟ ਹਾਊਸ ਨੇ ਇੱਕ ਅਧਿਕਾਰੀ ਨੇ ਰੋਇਟਰਜ਼ ਨੂੰ ਦੱਸਿਆ ਕਿ ਟਰੰਪ ਦਾ ਇਸ਼ਾਰਾ ਉਹਨਾਂ ਕੈਨੇਡਾ 'ਚ ਬਣੇ ਜਹਾਜ਼ਾਂ ਵੱਲ ਨਹੀਂ ਸੀ ਜੋ ਪਹਿਲਾਂ ਹੀ ਅਮਰੀਕਾ ਵਿੱਚ ਚੱਲ ਰਹੇ ਨੇ। ਮੌਂਟਰੀਅਲ ਆਧਾਰਿਤ ਜਹਾਜ਼ ਨਿਰਮਾਤਾ ਕੰਪਨੀ ਬੰਬਾਰਡੀਅਰ ਨੇ ਆਪਣੇ ਬਿਆਨ 'ਚ ਕਿਹਾ ਕਿ ਉਸਨੇ ਇਸ ਮਾਮਲੇ ਬਾਰੇ ਕੈਨੇਡਾ ਸਰਕਾਰ ਦੇ ਨਾਲ ਸੰਪਰਕ ਕੀਤਾ ਹੈ। ਰਿਪੋਰਟਾਂ ਮੁਤਾਬਕ ਬੰਬਾਰਡੀਅਰ ਦੇ ਦੁਨੀਆ ਭਰ ਦੇ ਵਿੱਚ ਮੌਜੂਦਾ ਲਗਭਗ 5200 ਜਹਾਜ਼ਾਂ ਵਿੱਚੋਂ ਅੱਧੇ ਤੋਂ ਵੱਧ ਅਮਰੀਕਾ ਦੇ ਵਿੱਚ ਚੱਲ ਰਹੇ ਨੇ। ਅਕਸਰ ਕਿਹਾ ਜਾਂਦਾ ਹੈ ਕਿ ਅਮਰੀਕਾ ਦਾ ਰਾਸ਼ਟਰਪਤੀ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਹੁੰਦਾ ਹੈ। ਹਾਲਾਂਕਿ ਇਹ ਸ਼ਕਤੀ ਇਹ ਪ੍ਰਮਾਣਿਤ ਕਰਨ ਤੱਕ ਨਹੀਂ ਜਾਂਦੀ ਕਿ ਕੀ ਜਹਾਜ਼ ਉਡਾਨ ਭਰਨ ਲਈ ਸੁਰੱਖਿਅਤ ਨੇ ਜਾਂ ਨਹੀਂ। ਇਹ ਜ਼ਿੰਮੇਵਾਰੀ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੀ ਹੁੰਦੀ ਹੈ। ਟਰੰਪ ਨੇ FAA ਦੇ ਐਡਮਿਨਿਸਟ੍ਰੇਸ਼ਨ ਬ੍ਰਾਇਨ ਬੈਡਫੋਰਡ ਅਤੇ ਟਰਾਂਸਪੋਰਟ ਸੈਕਟਰੀ ਸ਼ੌਨ ਡਫੀ ਦੋਵਾਂ ਨੂੰ ਨਾਮਜ਼ਦ ਕੀਤਾ ਸੀ। ਹੁਣ ਤੱਕ ਟਰੰਪ ਦੀ ਸਰਟੀਫਿਕੇਸ਼ਨ ਰੱਦ ਕਰਨ ਵਾਲੀ ਧਮਕੀ ਉੱਤੇ ਡਫੀ ਦੀ ਇੱਕੋ ਇੱਕ ਜਨਤਕ ਟਿੱਪਣੀ ਆਈ ਹੈ ਕਿ ਉਹਨਾਂ ਨੇ ਟਰੰਪ ਦੀ ਪੋਸਟ ਦੇ ਹਵਾਲੇ ਨਾਲ ਜਹਾਜ਼ ਇਮੋਜੀ ਦੇ ਵਿਚਕਾਰ ਇੱਕ ਅਮਰੀਕੀ ਝੰਡੇ ਨਾਲ ਦੁਬਾਰਾ ਪੋਸਟ ਕੀਤਾ ਹੈ। ਸਪਸ਼ਟ ਨਹੀਂ ਹੈ ਕਿ ਟਰੰਪ ਵੱਲੋਂ ਕਿਸੇ ਖਾਸ ਜਹਾਜ਼ ਨੂੰ ਡੀਸਰਟੀਫਾਈਡ ਕਰਨ ਲਈ ਜਾਰੀ ਕੀਤੀ ਗਈ ਕੋਈ ਕਾਰਜਕਾਰੀ ਨਿਰਦੇਸ਼ ਕਾਨੂੰਨੀ ਤੌਰ ਤੇ ਵਾਜਬ ਹੋਏਗਾ ਜਾਂ ਨਹੀਂ। ਇੰਡਸਟਰੀਅਲ ਮਿਨਿਸਟਰ ਮੈਲਨੀ ਜੋਲੀ ਨੇ ਮੌਂਟਰੀਅਲ ਵਿੱਚ ਗੱਲਬਾਤ ਕਰਦਿਆਂ ਕਿਹਾ ਕਿ ਉਹ ਕੈਨੇਡਾ ਦੇ ਐਰੋਸਪੇਸ ਇੰਡਸਟਰੀ ਨਾਲ ਜੁੜੇ ਲੋਕਾਂ ਨੂੰ ਭਰੋਸਾ ਦਿਵਾਉਣ ਲਈ ਲਗਾਤਾਰ ਕੰਮ ਕਰ ਰਹੇ ਨੇ। ਉਹਨਾਂ ਦੱਸਿਆ ਕਿ ਉਹ ਬੰਬਾਰਡੀਅਰ ਵਰਗੀਆਂ ਕੰਪਨੀਆਂ ਨਾਲ ਨਿਰੰਤਰ ਸੰਪਰਕ ਦੇ ਵਿੱਚ ਨੇ। ਉਹਨਾਂ ਕਿਹਾ ਕਿ ਜਹਾਜ਼ਾਂ ਦੀ ਸਰਟੀਫਿਕੇਸ਼ਨ ਦਾ ਕੰਮ ਚੰਗੀ ਤਰ੍ਹਾਂ ਅੱਗੇ ਵਧ ਰਿਹਾ, ਪਰ ਇਹ ਪ੍ਰਕਿਰਿਆ ਰਾਜਨੀਤੀ ਤੋਂ ਦੂਰ ਰਹਿਣੀ ਚਾਹੀਦੀ ਹੈ। ਜੋਲੀ ਨੇ ਕਿਹਾ ਕਿ ਕੈਨੇਡਾ ਸਰਕਾਰ ਇਸ ਇੰਡਸਟਰੀ ਨੂੰ ਮਦਦ ਪ੍ਰਦਾਨ ਕਰ ਰਹੀ ਹੈ। ਉਹਨਾਂ ਕਿਹਾ ਕਿ ਜਦੋਂ ਰਾਸ਼ਟਰਪਤੀ ਕੋਈ ਪ੍ਰਤੀਕਿਰਿਆ ਦਿੰਦੇ ਨੇ ਤਾਂ ਟਵੀਟ ਕਰਦੇ ਨੇ ਜਾਂ ਕੁਝ ਕਹਿੰਦੇ ਨੇ, ਅਸੀਂ ਉਸ ਨੂੰ ਧਿਆਨ ਨਾਲ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਘਬਰਾਉਂਦੇ ਨਹੀਂ। ਜੋਲੀ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਭਰੋਸਾ ਹੈ ਕਿ ਇਹ ਮਸਲਾ ਹੱਲ ਹੋ ਸਕਦਾ ਹੈ। ਉਹਨਾਂ ਅੱਗੇ ਕਿਹਾ ਕਿ ਅਸੀਂ ਬੰਬਾਰਡੀਅਰ ਅਤੇ ਪੂਰੇ ਸੈਕਟਰ ਵਿੱਚ ਹਰ ਇੱਕ ਜੌਬ ਲਈ ਲੜਾਂਗੇ, ਕਿਉਂਕਿ ਇਹ ਸੈਕਟਰ ਸਿਰਫ ਮੌਂਟਰੀਅਲ ਜਾਂ ਕਿਊਬਿਕ ਲਈ ਨਹੀਂ, ਸਗੋਂ ਪੂਰੇ ਦੇਸ਼ ਲਈ ਬੜਾ ਮਹੱਤਵਪੂਰਨ ਹੈ। ਬ੍ਰਿਟਿਸ਼ ਕੋਲੰਬੀਆ ਦੇ ਸਿਆਸਤਦਾਨ ਲੋਅਰ ਮੇਨਲੈਂਡ ਇਲਾਕੇ 'ਚ ਸਾਊਥ ਏਸ਼ੀਅਨ ਕਮਿਊਨਿਟੀ ਨੂੰ ਨਿਸ਼ਾਨਾ ਬਣਾਏ ਜਾ ਰਹੇ ਐਕਸਟੋਰਸ਼ਨ ਦੇ ਕੇਸਾਂ ਦੇ ਖਿਲਾਫ ਸਖਤ ਕਾਰਵਾਈ ਦੀ ਲਗਾਤਾਰ ਮੰਗ ਕਰ ਰਹੇ ਨੇ। ਆਟਵਾ ਵਿੱਚ ਪ੍ਰੀਮੀਅਰ ਦੀ ਮੀਟਿੰਗ ਦੌਰਾਨ BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਸਰੀ ਵਿੱਚ ਜੋ ਅਸੀਂ ਦੇਖ ਰਹੇ ਹਾਂ, ਇਹ ਸਲੋ ਮੋਸ਼ਨ ਨਾਲ ਹੋ ਰਿਹਾ ਟੈਰਰ ਹਮਲਾ ਲੱਗਦਾ ਹੈ। ਉਹਨਾਂ ਕਿਹਾ ਕਿ ਫੈਡਰਲ ਸਰਕਾਰ ਨੂੰ ਇੱਕ ਅਜਿਹਾ ਕਾਨੂੰਨ ਲਿਆਉਣਾ ਚਾਹੀਦਾ ਜਿਸ ਵਿੱਚ ਐਕਸਟੋਰਸ਼ਨ ਨਾਲ ਜੁੜੇ ਕ੍ਰਾਈਮਸ ਲਈ ਹੋਰ ਸਖਤ ਸਜ਼ਾਵਾਂ ਸ਼ਾਮਲ ਹੋਣ। ਈਬੀ ਨੇ ਇਹ ਵੀ ਕਿਹਾ ਕਿ ਨਿਯਮਾਂ ਵਿੱਚ ਬਦਲਾਅ ਕਰਨ ਦੀ ਲੋੜ ਹੈ ਤਾਂ ਜੋ ਐਕਸਟੋਰਸ਼ਨ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਫੋਰਨ ਨੈਸ਼ਨਲਸ ਕੈਨੇਡਾ ਵਿੱਚ ਅਸਾਈਲਮ ਦੀ ਅਰਜ਼ੀ ਨਾ ਲਗਾ ਸਕਣ। ਉਹਨਾਂ ਕਿਹਾ ਕਿ ਤੁਸੀਂ ਕਦੇ ਵੀ ਕਿਸੇ ਅੱਤਵਾਦੀ ਹਮਲੇ 'ਚ ਸ਼ਾਮਲ ਵਿਅਕਤੀ ਨੂੰ ਅਸਾਈਲਮ ਦਾ ਦਰਜਾ ਦੇਣ ਦੀ ਕਲਪਨਾ ਨਹੀਂ ਕਰ ਸਕਦੇ, ਪਰ ਸਾਡੀ ਮੌਜੂਦਾ ਸਿਸਟਮ 'ਚ ਅਜਿਹਾ ਹੋ ਰਿਹਾ ਹੈ। ਇਹ ਚੋਰ ਮੋਰੀ ਬੰਦ ਹੋਣੀ ਚਾਹੀਦੀ ਹੈ। ਈਬੀ ਦੇ ਇਹ ਬਿਆਨ ਉਸ ਸਮੇਂ ਆਏ ਨੇ ਜਦੋਂ ਕੁਝ ਦਿਨ ਪਹਿਲਾਂ ਹੀ ਸਿਟੀ ਆਫ ਸਰੀ ਨੇ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਐਕਸਟੋਰਸ਼ਨ ਦੇ ਮਾਮਲਿਆਂ ਦੇ ਮੱਦੇਨਜ਼ਰ ਸ਼ਹਿਰ ਵਿੱਚ ਸਟੇਟ ਆਫ ਐਮਰਜੈਂਸੀ ਐਲਾਨੀ ਜਾਵੇ। ਸਰੀ ਦੀ ਮੇਅਰ ਬ੍ਰਿੰਡਾ ਲੌਕ ਨੇ ਕਿਹਾ ਸੀ ਕਿ ਇਸ ਵੱਧ ਰਹੇ ਸੰਕਟ ਕਾਰਨ ਸ਼ਹਿਰ ਦੇ ਲੋਕ ਡਰੇ ਹੋਏ ਨੇ, ਮਾਨਸਿਕ ਤੌਰ ਤੇ ਸਦਮੇ ਵਿੱਚ ਨੇ। ਸਰੀ ਪੁਲਿਸ ਮੁਤਾਬਕ ਇਸ ਮਹੀਨੇ ਹੁਣ ਤੱਕ ਸ਼ਹਿਰ ਵਿੱਚ ਐਕਸਟੋਰਸ਼ਨ ਦੇ ਨਾਲ ਸੰਬੰਧਿਤ 36 ਤੋਂ ਵੱਧ ਮਾਮਲੇ ਆ ਚੁੱਕੇ ਨੇ। ਪਿਛਲੇ ਸਾਲ ਘਰਾਂ, ਬਿਜ਼ਨੈਸਸ ਉੱਪਰ ਐਕਸਟੋਰਸ਼ਨ ਦੇ ਨਾਲ ਸੰਬੰਧਿਤ 50 ਗੋਲੀ ਚੱਲਣ ਦੇ ਮਾਮਲੇ ਸਾਹਮਣੇ ਆਏ ਸਨ। ਬੁੱਧਵਾਰ ਨੂੰ ਫੈਡਰਲ ਸਰਕਾਰ ਨੇ ਐਲਾਨ ਕੀਤਾ ਸੀ ਕਿ ਇਸ ਸੰਕਟ ਨਾਲ ਨਜਿੱਠਣ ਲਈ 20 ਹੋਰ RCMP ਅਧਿਕਾਰੀ ਅਤੇ 2 ਹੈਲੀਕਾਪਟਰ ਤੈਨਾਤ ਕੀਤੇ ਜਾਣਗੇ। ਹਾਲਾਂਕਿ ਸਰੀ ਦੀ ਸਿਟੀ ਕੌਂਸਲ ਅਤੇ ਮੇਅਰ ਦੀ ਉਮੀਦਵਾਰ ਲਿੰਡਾ ਐਨਸ ਨੇ ਕਿਹਾ ਕਿ ਇਹ ਕਦਮ ਕਾਫੀ ਨਹੀਂ ਹੈ ਅਤੇ ਹੋਰ ਵਸੀਲੇ ਚਾਹੀਦੇ ਨੇ। ਐਨਸ ਨੇ ਕਿਹਾ ਕਿ ਸਾਨੂੰ ਇਸ ਤੋਂ ਕਿਤੇ ਵੱਧ ਪੁਲਿਸ ਆਫੀਸਰਸ ਦੀ ਜ਼ਰੂਰਤ ਹੈ ਤਾਂ ਜੋ ਸੜਕਾਂ ਦੇ ਉੱਪਰ ਪੁਲਿਸ ਦੀ ਮੌਜੂਦਗੀ ਸਾਫ਼ ਤੌਰ ਤੇ ਦਿਖਾਈ ਦੇ ਸਕੇ ਅਤੇ ਹਾਈ ਰਿਸਕ ਵਾਲੇ ਏਰੀਆਜ਼ ਦੇ ਵਿੱਚ ਰੋਡ ਸਾਈਡ ਚੈੱਕ ਕਰਨ ਲਈ ਸਾਡੇ ਕੋਲ ਆਫੀਸਰਸ ਹੋਣ, ਕਿਉਂਕਿ ਇਸ ਮਸਲੇ ਦੇ ਉੱਪਰ ਪਿਛਲੇ ਸਮੇਂ ਦੌਰਾਨ ਲਗਾਤਾਰ ਟਿੱਪਣੀਆਂ ਹੋਈਆਂ ਨੇ ਅਤੇ ਐਨਐਸ ਨੇ 4 ਸਾਲਾਂ ਦੇ ਵਿੱਚ 300 ਹੋਰ ਪੁਲਿਸ ਆਫੀਸਰਸ ਭਰਤੀ ਕਰਨ ਦੀ ਮੰਗ ਕੀਤੀ ਹੈ ਅਤੇ ਨਾਲੋਂ ਨਾਲ ਕਿਹਾ ਕਿ ਸ਼ਹਿਰ ਵਿੱਚ ਮਿਊਨਿਸਪਲ ਪੁਲਿਸ ਟ੍ਰੇਨਿੰਗ ਸੈਂਟਰ ਬਣਾਇਆ ਜਾਵੇ। ਹੁਣ ਦੇਖਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਰਿਪੋਰਟ।
ਕੈਨੇਡਾ ਸਰਕਾਰ ਵੱਲੋਂ ਸਰਕਾਰੀ ਨੌਕਰੀਆਂ ਦੇ ਵਿੱਚ ਵੱਡੀ ਕਟੌਤੀ ਕਰਨ ਦਾ ਐਲਾਨ ਕੀਤਾ ਗਿਆ ਸੀਗਾ। ਸੋ ਇਸ ਅਮਲ ਦੇ ਉੱਤੇ ਹੁਣ ਕੰਮ ਸ਼ੁਰੂ ਹੋ ਗਿਆ ਆ। ਤਕਰੀਬਨ 28,000 ਦੇ ਕਰੀਬ ਨੌਕਰੀਆਂ ਕੈਨੇਡਾ ਸਰਕਾਰ ਨੇ ਘਟਾਉਣੀਆਂ ਆ। ਇਹਨਾਂ ਵਿੱਚੋਂ ਬਹੁਤੀਆਂ ਨੌਕਰੀਆਂ ਉਹ ਨੇ ਜੋ ਕਿ ਕਰੋਨਾ ਤੋਂ ਬਾਅਦ ਅੱਡ ਅੱਡ ਮਹਿਕਮਿਆਂ ਦੇ ਵਿੱਚ ਰੱਖੀਆਂ ਗਈਆਂ ਸੀ, ਚਾਹੇ ਉਹ ਹੈਲਥ ਕੈਨੇਡਾ ਆ, ਚਾਹੇ ਉਹ ਐਗਰੀਕਲਚਰ ਦੇ ਮਹਿਕਮੇ ਨੇ, Immigration ਆ, ਅੱਡ ਅੱਡ 28 ਮਹਿਕਮੇ ਦੱਸੇ ਜਾ ਰਹੇ ਆ ਜਿਨ੍ਹਾਂ ਦੇ ਵਿੱਚ ਕੁੱਲ ਮਿਲਾ ਕੇ ਕੱਟ ਲਾਏ ਜਾਣੇ ਆ। ਸੋ ਪਹਿਲਾਂ 16,000 ਦੇ ਕਰੀਬ ਨੌਕਰੀਆਂ ਵਾਲਿਆਂ ਨੂੰ ਨੋਟਿਸ ਜਾਰੀ ਹੋ ਗਏ ਸੀਗੇ ਪਿਛਲੇ ਮਹੀਨੇ, ਤੇ ਹੁਣ 8,000 ਦੇ ਕਰੀਬ ਜੌਬ ਕੱਟਸ ਦੇ ਨੋਟਿਸ ਅੱਜ ਜਿਹੜੇ ਆ 24 ਅੱਡ ਅੱਡ ਵਿਭਾਗਾਂ ਨੂੰ ਜਾਣ ਦੀ ਗੱਲ ਕਹੀ ਜਾ ਰਹੀ ਹੈ। ਸੋ ਟੀਚਾ ਕੈਨੇਡਾ ਸਰਕਾਰ ਦਾ ਇਹੀ ਹੈ ਕਿ 2029 ਤੱਕ ਇਹ 28,000 ਸਰਕਾਰੀ ਨੌਕਰੀਆਂ ਉਹਨਾਂ ਨੇ ਘਟਾਉਣੀਆਂ ਆ। ਉਹ ਕਹਿੰਦੇ ਵੀ ਇਹ ਵਾਧੂ ਨੌਕਰੀਆਂ, ਇਹਦੇ ਨਾਲ ਕੈਨੇਡਾ ਦੇ ਖਜ਼ਾਨੇ ਦੇ ਉੱਤੇ ਬੜਾ ਭਾਰ ਪੈ ਰਿਹਾ ਆ, ਇਹਨਾਂ ਤੋਂ ਬਿਨਾਂ ਸਾਰਿਆ ਜਾ ਸਕਦਾ ਆ। ਹਾਲਾਂਕਿ ਯੂਨੀਅਨਾਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਆ, ਪਰ ਕੈਨੇਡਾ ਸਰਕਾਰ ਬਜ਼ਿੱਦ ਆ ਕਿ ਜੇਕਰ ਅਸੀਂ ਇਹ ਫੈਸਲਾ ਲੈ ਲੈਂਦੇ ਹਾਂ ਤਾਂ ਅਸੀਂ 4 ਸਾਲਾਂ ਦੇ ਵਿੱਚ 60 ਬਿਲੀਅਨ ਡਾਲਰ ਬਚਾ ਲਿਆ ਕਰਾਂਗੇ। ਇਹਦੇ ਨਾਲ ਉਹ 60 ਬਿਲੀਅਨ ਦੇ ਨਾਲ ਬਹੁਤ ਸਾਰੇ ਹੋਰ ਕੰਮਕਾਰ ਜਿਹੜੇ ਕੈਨੇਡਾ ਦੇ ਵਿੱਚ ਹੋ ਸਕਦੇ ਆ, ਹਸਪਤਾਲ, ਪੁਲ, ਸੜਕਾਂ, ਬਹੁਤ ਕੁਝ ਬਣਾਇਆ ਜਾ ਸਕਦਾ ਆ। ਸੋ ਜਿਹੜੇ ਇਹ ਲੋਕ ਨੇ ਉਹਨਾਂ ਦੇ ਉੱਤੇ ਕੁਹਾੜਾ ਚੱਲਿਆ 28,000 ਦੇ ਕਰੀਬ, ਆਪਾਂ ਉਹਨਾਂ ਦੀ ਸਮਝ ਸਕਦੇ ਹਾਂ ਕਿ ਇੱਕਦਮ ਨੌਕਰੀ ਦਾ ਚਲੇ ਜਾਣਾ, ਉਹ ਵੀ ਇਹੋ ਜਿਹੇ ਮਾਹੌਲ ਦੇ ਵਿੱਚ ਜਦੋਂ ਆਰਥਿਕ ਮੰਦਵਾੜਾ ਪੂਰੀ ਦੁਨੀਆ ਦੇ ਵਿੱਚ ਦਸਤਕ ਦੇ ਰਿਹਾ ਆ, ਤਾਂ ਬੜੀ ਹੀ ਫਿਕਰਮੰਦੀ ਵਾਲੀ ਗੱਲ ਆ। ਪਰ ਕੈਨੇਡਾ ਸਰਕਾਰ ਆਪਣੇ ਫੈਸਲੇ ਤੇ ਬਜ਼ਿੱਦ ਆ ਅਤੇ ਸਰਕਾਰੀ ਕਰਮਚਾਰੀ ਜਿਹੜੇ ਕਿ ਪਹਿਲਾਂ ਨਾਲੋਂ ਨਵੇਂ ਆ, ਉਹਨਾਂ ਨੂੰ ਲਗਾਤਾਰ ਨੋਟਿਸ ਭੇਜੇ ਜਾ ਰਹੇ ਆ, ਉਹਨਾਂ ਨੂੰ ਹੋਰ ਕੰਮ ਲੱਭਣ ਵਾਸਤੇ ਕਿਹਾ ਜਾ ਰਿਹਾ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।